ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ Yarnex exhibition, ਜੀ ਹਾਂ, ਹਰ ਸਾਲ ਦੀ ਤਰ੍ਹਾਂ Yarnex exhibition ਇੱਕ ਵਾਰੀ ਫਿਰ ਉਹਦਾ ਆਗਾਜ਼ ਹੋ ਚੁੱਕਾ ਹੈ। ਲਾਈਵ ਤਸਵੀਰਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਦਾਣਾ ਮੰਡੀ ਤੋਂ। ਜੀ ਹਾਂ, ਦਾਣਾ ਮੰਡੀ ਗਰਾਊਂਡ ਦੇ ਵਿੱਚ ਜਿਹੜੀ ਇਸ ਟਾਈਮ ਅਸੀਂ ਪਹੁੰਚੇ ਹਾਂ GEETEX KNITTING YARN ਦੇ ਸਟਾਲ ਤੇ, ਔਰ ਲਾਈਵ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਹੈ, ਮੰਥਨ ਸ਼ੁਰੂ ਹੋ ਚੁੱਕਾ ਹੈ। ਸੋ ਨੈਕਸਟ ਜਿਹੜੀ ਵੀ ਨਵੀਂ ਕਲੈਕਸ਼ਨ ਆਏਗੀ, ਚਾਹੇ ਉਹ ਵਿੰਟਰ ਹੈ, ਸਮਰ ਹੈ, ਤਾਂ ਉਸ ਨੂੰ ਲੈ ਕੇ ਇੰਡਸਟਰੀ ਵੱਲੋਂ ਜਿਹੜੀ ਕੀਤੀ ਗਈ R&D ਹੈ, ਉਹ ਸਾਰੇ ਨੂੰ ਇੱਥੇ ਡਿਸਪਲੇ ਕੀਤਾ ਗਿਆ। ਸੋ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਪਹੁੰਚੇ ਹਾਂ। ਸੋ ਦੇਖ ਸਕਦੇ ਹੋ ਤੁਸੀਂ ਵੱਖ-ਵੱਖ ਜਿਹੜੀਆਂ ਐਗਜ਼ੀਬਿਸ਼ਨ ਦੇ ਵਿੱਚ ਜਿਹੜੀ ਵੈਰਾਈਟੀਜ਼ ਹੈ ਉਹਨੂੰ ਡਿਸਪਲੇ ਕੀਤਾ ਗਿਆ। ਯਾਰਨ ਹੈ ਜਾਂ ਗਾਰਮੈਂਟਸ ਹੈ, ਦੋਨੋਂ ਇੱਥੇ ਡਿਸਪਲੇ ਨਜ਼ਰ ਆ ਰਿਹਾ। ਸੋ ਇਸ ਟਾਈਮ ਪਹੁੰਚੇ GEETEX ਦੇ ਸਟਾਲ ਤੇ Yarnex ਦੇ ਵਿੱਚ। ਸੋ ਇੱਕ ਵਾਰੀ ਦੇਖਦੇ ਹਾਂ ਤਸਵੀਰਾਂ ਕਿ ਕਿੱਦਾਂ ਆਪਸ 'ਚ ਗੱਲਬਾਤ ਕੀਤੀਆਂ ਜਾ ਰਹੀਆਂ, ਕਾਰੋਬਾਰੀ ਜਿਹੜੇ ਆਪਸ 'ਚ ਗੱਲਬਾਤ ਕਰ ਰਹੇ ਆ ਔਰ ਇੱਕ ਦੂਸਰੇ ਤੋਂ ਜਾਣਕਾਰੀ ਲੈ ਰਹੇ ਕਿ ਕਿਹੜੇ ਧਾਗੇ ਦਾ ਕਿੱਦਾਂ ਦਾ ਰਿਜ਼ਲਟਸ ਹੈ, ਉਹਦੇ ਨਾਲ ਕੀ ਚੀਜ਼ਾਂ ਬਣ ਸਕਦੀਆਂ, ਕਿਹੋ ਜਿਹੇ ਫਿਨਿਸ਼ਿੰਗ ਆਏਗੀ। ਸੋ ਬਹੁਤ ਸਾਰੀ ਚੀਜ਼ਾਂ ਨੂੰ ਲੈ ਕੇ ਇੱਥੇ ਮੰਥਨ ਚੱਲ ਰਿਹਾ ਹੁੰਦਾ। ਸੋ ਗੱਲਬਾਤ ਕਰਨ ਦੀ ਅਸੀਂ ਵੀ ਕੋਸ਼ਿਸ਼ ਕਰਾਂਗੇ। ਸਰ ਨਮਸਕਾਰ।
ਹੋਏਗਾ ਤਾਂ ਮੰਡੇ ਨੂੰ। ਹਾਂਜੀ, ਨਮਸਕਾਰ ਜੀ।
ਸਰ, ਤੁਹਾਡਾ ਨਾਮ?
ਰਿਤੇਸ਼ ਗੋਇਲ ਮੈਂ।
ਰਿਤੇਸ਼ ਜੀ, ਅੱਜ ਐਗਜ਼ੀਬਿਸ਼ਨ ਸ਼ੁਰੂ ਹੋ ਚੁੱਕੀ ਹੈ, ਸੋ ਕਿੱਦਾਂ ਦਾ ਮਾਹੌਲ ਹੈ, ਕੀ ਡਿਸਪਲੇ ਕੀਤਾ ਇਸ ਵਾਰ?
ਜੀ। ਅਸੀਂ ਯਾਨ ਲੈ ਕੇ ਆਏ ਹੈ ਨਵੇਂ ਸਾਰੇ ਹੌਜ਼ਰੀ ਔਰ ਨਿਟਿੰਗ ਇੰਡਸਟਰੀ ਲਈ।
ਜੀ।
ਤੇ ਅਸੀਂ ਅਲੱਗ-ਅਲੱਗ ਯਾਨ, ਜਿਹ 'ਚੋਂ ਵੈਲਵਟ ਯਾਨ, ਸ਼ਨੀਲ ਯਾਨ, ਡੈਫੋਡਿਲ, ਇਨਫੋਡਿਲ GEETEX ਦੀ, ਰੇਨਬੋ GEETEX ਦੀ ਔਰ ਵੂਲੀ ਹੈ, ਵਿਸਲੋਨ ਹੈ, ਹੇਅਰ ਹੈ, ਸੁਏਡ ਹੈ।
ਜੀ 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 ਜੀ
ਇੱਕ ਅਸੀਂ ਕੈਟ ਹੇਅਰ ਯਾਨ ਇੱਥੇ ਆਪਣਾ ਬਣਾ ਰਹੇ ਹੈ, ਬਹੁਤ ਅੱਛੀ ਪਸੰਦ ਕਰ ਰਹੇ ਸਾਰੇ।
ਜੀ
ਹੋਰ ਸਾਡੇ ਸੌਫਟੀ ਯਾਨ ਹੈ ਤੇ ਇਹ ਸਾਰੇ ਯਾਨਸ ਅਸੀਂ ਲੈ ਕੇ ਆਏ ਹਾਂ ਇੱਥੇ।
ਜੀ। ਸੋ ਬੇਸਿਕਲੀ ਕਿੱਦਾਂ ਦੀ ਨਵੀਂ ਨਵੀਂ ਇਨੋਵੇਸ਼ਨਸ ਚੱਲ ਰਹੀਆਂ? ਇਹ ਸਾਰੇ ਇਨ ਹਾਊਸ ਬਿਲਟ ਹੈ ਜਾਂ ਸਾਰੀ ਟ੍ਰੇਡਿੰਗ?
ਨਹੀਂ, ਸਾਡੀ ਆਲਮੋਸਟ ਸਾਰੀ ਇਨ ਹਾਊਸ ਬਿਲਟ ਹੈ ਤੇ ਅਸੀਂ ਇੱਥੇ ਹੀ ਆਪਣੀ ਸਪਿਨਿੰਗ ਹੈ, ਉੱਥੇ ਸਾਰੇ ਬਣਾ ਕੇ ਯਾਨਸ ਹੀ ਦਿੰਦੇ ਨੇ।
ਤੋ ਤਾਜ਼ਾ ਹਾਲਾਤ ਕੀ ਹੈ, ਜ਼ਮੀਨੀ ਹਕੀਕਤ ਕੀ ਹੈ ਇੰਡਸਟਰੀ ਦੀ?
ਇੰਡਸਟਰੀ ਦੀ ਹਾਲਾਤ ਠੀਕ ਹੈ, ਮਤਲਬ ਲਾਸਟ ਈਅਰ ਅੱਛਾ ਰਿਹਾ ਹੈ ਔਰ ਉਮੀਦ ਕਰਦੇ ਹਾਂ ਕਿ ਅਗਲਾ ਸਾਲ ਵੀ ਅੱਛਾ ਰਹੇਗਾ।
ਜੀ। ਸੋ ਜਿਵੇਂ ਐਗਜ਼ੀਬਿਸ਼ਨ ਸ਼ੁਰੂ ਹੋਈ, ਅੱਜ ਪਹਿਲਾ ਹੀ ਦਿਨ ਹੈ ਹਜੇ, ਸੋ ਕਿੱਦਾਂ ਦਾ ਲੋਕਾਂ ਦਾ ਰੁਝਾਨ, ਕਿੱਦਾਂ ਦਾ ਮੈਨੂਫੈਕਚਰਿੰਗ ਸੈਕਟਰ?
ਅੱਜ ਤਾਂ ਹਰੇ ਸਟਾਰਟਿੰਗ ਹੀ ਹੈ, ਹਰੇ ਆਪਾਂ ਸ਼ੁਰੂ ਹੋਏ ਹੈ, ਹਰੇ ਵਿਜ਼ਿਟਰਸ ਆ ਰਹੇ ਹੈ, ਹਰੇ ਤਾਂ ਦੇਖ ਰਹੇ ਆਪਾਂ ਇਸ ਚੀਜ਼ ਨੂੰ, ਲੋਕਾਂ ਦਾ ਕੀ ਰਹੇਗਾ।
ਠੀਕ ਹੈ,
ਬੈਟਰ ਤੇ ਸਾਰਿਆਂ ਨੂੰ ਮਿਲ ਕੇ ਹੀ ਪਤਾ ਲੱਗ ਪਾਏਗਾ।
ਠੀਕ ਹੈ, thank you. ਸੋ ਗੱਲਬਾਤ ਕਰਦੇ ਹਾਂ ਇੱਥੇ। ਸਰ ਨਮਸਕਾਰ ਜੀ।
ਹਾਂਜੀ ਸਰ, ਨਮਸਕਾਰ ਜੀ।
ਸਰ, ਤੁਹਾਡਾ ਸ਼ੁਭ ਨਾਮ ਸਰ?
ਸੰਜੀਵ ਆਹੂਜਾ ਜੀ।
ਪੂਜਾ ਜੀ, ਕੀ ਕਹਿਣਾ ਚਾਹੋਗੇ?
ਸਰ, ਆਏ ਹਾਂ ਐਗਜ਼ੀਬਿਸ਼ਨ ਤੇ ਤੇ ਕਾਫੀ ਅੱਛੇ ਅੱਛੇ ਬ੍ਰਾਂਡਸ ਆਏ ਆ ਇੱਥੇ।
ਜੀ
ਦੇਖ ਰਹੇ ਹਾਂ ਹੁਣ ਨਵੀਂ ਇਨੋਵੇਸ਼ਨਸ ਕੀ ਆਈ ਹੈ, ਕੀ ਨਹੀਂ।
ਜੀ
ਉਹੀ ਦੇ ਸਟਾਲ ਤੇ ਆਏ ਹਾਂ GEETEX ਤੇ, ਦੇਖ ਰਹੇ ਹਾਂ ਕਾਫੀ ਅੱਛੀ ਨਵੀਂ ਆਈਟਮਸ ਆਈਆਂ, ਬਹੁਤ ਅੱਛੀ ਅੱਛੀ ਆਈਟਮਸ ਆਈਆਂ, ਦੇਖ ਰਹੇ ਹਾਂ।
ਜੀ।
ਹੁਣ ਅੱਗੇ ਵੀ ਦੇਖਦੇ ਹਾਂ ਕੀ ਹੋਰ ਨਵਾਂ ਮਿਲਦਾ ਦੇਖਣ ਨੂੰ।
ਤੁਸੀਂ ਕੀ ਕੀ ਬਣਾਉਂਦੇ ਹੋ, ਕਿਹੜੀ ਆਈਟਮ ਬਣਾਉਂਦੇ ਹੋ ਸਰ?
ਅਸੀਂ ਜੈਂਟਸ ਆਈਟਮ ਬਣਾਉਂਦੇ ਹਾਂ, ਜੈਂਟਸ ਵੂਲਨ ਆਈਟਮਸ।
ਓਕੇ, ਤੇ ਉਹਦੇ ਵਿੱਚ ਜਿਵੇਂ ਆ ਨਵੇਂ ਨਵੇਂ ਯਾਨਸ ਆਏ ਆ, ਇਹਦਾ ਤੁਹਾਡੀ ਇੰਡਸਟਰੀ ਨੂੰ ਕਿੱਦਾਂ ਬੈਨੀਫਿਟਸ ਮਿਲਦਾ?
ਕੋਈ ਬਹੁਤ ਬੈਨੀਫਿਟ ਮਿਲਦਾ ਜੀ। ਇਹ ਧਾਗੇ ਸਾਰੇ ਪਹਿਲਾਂ ਚਾਈਨਾ ਤੋਂ ਆ ਰਹੇ ਸੀਗੇ, ਹੁਣ ਇੱਥੇ ਆਪਣੇ ਇੱਥੇ ਬਣਨ ਲੱਗ ਗਏ ਹੈ। ਇਸ ਤੋਂ ਵਧੀਆ ਤਾਂ ਗੱਲ ਹੀ ਕੋਈ ਨਹੀਂ ਗੀ। ਇਕਨੋਮਿਕਲੀ ਵੀ ਅੱਛੇ ਲੱਗਦੇ ਆ ਆਪਾਂ ਨੂੰ। ਸਮਝੋ ਇਹ ਸਹੀ ਪੈਂਦੇ ਆ ਰੇਟ ਇੱਥੇ। ਆਪਾਂ ਨਾਲੇ ਚਾਈਨਾ ਨੂੰ ਕਿਉਂ ਪ੍ਰਮੋਟ ਕਰਨਾ, ਆਪਾਂ ਆਪਣੇ ਇੰਡੀਆ ਨੂੰ ਪ੍ਰਮੋਟ ਕਰਾਂਗੇ। ਆਪਣੇ ਇੰਡੀਆ ਦੀ ਸੇਮ ਚੀਜ਼ਾਂ ਬਣਦੀਆਂ, ਦੋ ਪੈਸੇ ਸਸਤੀਆਂ ਬਣਦੀਆਂ ਔਰ ਅੱਛੀਆਂ ਬਣਦੀਆਂ, ਤੇ ਆਪਾਂ ਇੱਥੋਂ ਹੀ ਦੇਖਾਂਗੇ ਨਾ। ਇਸ ਕਰਕੇ ਸਾਨੂੰ ਤਾਂ ਇੱਥੋਂ ਹੀ ਜ਼ਿਆਦਾ ਬੈਨੀਫਿਟ ਹੈ ਜੀ।
ਲੋਕਲ ਜ਼ਿਆਦਾ ਬੈਨੀਫਿਟ।
ਲੋਕਲ ਬੈਨੀਫਿਟ ਹੈ ਜੀ।
ਠੀਕ ਹੈ ਸਰ, ਤੁਹਾਡਾ ਸ਼ੁਭ ਨਾਮ?
ਸੇਮ ਹੀ ਹੈ।
ਹਾਂਜੀ।
ਸੇਮ ਹੀ ਹੈ, ਇੱਕੋ ਉਹਨੇ ਕਰਤੀ।
ਸਰ, ਤੁਹਾਡਾ ਨਾਮ ਤਾਂ ਦੱਸ ਦਿਓ।
ਹਰੀਸ਼ ਆਹੂਜਾ ਜੀ।
ਉਹ ਸੇਮ ਨਹੀਂ ਨਾ ਹੈਗਾ।
ਹਰੀਸ਼ ਆਹੂਜਾ।
ਜੀ, ਤਾਂ ਆਹੂਜਾ ਸਾਹਿਬ, ਕਿੱਦਾਂ ਦਾ ਨਜ਼ਰੀਆ ਹੈਗਾ ਅੱਜ ਇੰਨਾ ਕੁਝ ਦੇਖ ਕੇ, ਇਹ ਕਿੱਦਾਂ ਦਾ ਆਈ ਓਪਨਰ ਬਣਦੇ ਹੋ?
ਹਾਂ, ਦੇਖ ਦੇਖ ਕੇ ਪ੍ਰੋਡਕਟ ਦੇਖ ਰਹੇ ਹਾਂ ਜੀ, ਅੱਛੇ ਵੀ ਇਹਦੇ। ਨਵੀਆਂ ਨਵੀਆਂ ਚੀਜ਼ਾਂ ਆਈਆਂ ਹੋਈਆਂ। ਦੇਖ ਕੇ ਪਤਾ ਲੱਗੂ ਹੁਣ ਕੀ ਕੀ ਆਇਆ, ਦੇਖ ਰਹੇ ਹੈਗੇ ਆ।
ਚਲੋ ਠੀਕ ਹੈ, thank you. So live ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਟਾਈਮ। GEETEX KNITTING YARNS ਦੇ ਅਸੀਂ ਉਸ ਤੇ ਖੜੇ ਹਾਂ ਸਟਾਲ ਤੇ, ਔਰ ਡਿਸਪਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ variety of yarns and garments ਜਿਹੜੇ ਹੈਗੇ ਆ ਉੱਥੇ ਡਿਸਪਲੇ ਕੀਤੇ ਗਏ, ਤਾਂ ਕਿ ਜਿਹਨੂੰ ਦੇਖ ਕੇ ਇੰਡਸਟਰੀ ਆਪਣੇ ਫਿਊਚਰ ਨੂੰ ਲੈ ਕੇ ਜਿਹੜੀ ਹੈਗੀ ਹੈ ਨਵੀਂ ਨਵੀਂ ਚੀਜ਼ਾਂ ਨੂੰ ਇਨੋਵੇਟ ਕਰ ਸਕੇ ਔਰ ਆਪਣੇ ਡਿਸੀਜਨਸ ਲੈ ਸਕੇ। ਸੋ ਫਿਲਹਾਲ ਇਹ ਸੀ GEETEX ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਣੇ।